ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। Welcome ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ। ਹੋਰ ਸੁਣਾਓ, ਕਿੱਦਾਂ ਹਾਲ ਚਾਲ ਨੇ? I hope ਸਭ ਤੁਸੀਂ ਵਧੀਆ ਹੀ ਹੋਵੋਗੇ। ਤੇ ਅੱਜ ਮੈਂ ਲੈ ਕੇ ਆਈ ਤੁਹਾਡੇ ਵਾਸਤੇ ਆਲੂ ਮਟਰ ਦੀ ਸਬਜ਼ੀ। ਆਲੂ ਮਟਰ ਦੀ ਸਬਜ਼ੀ ਕੋਈ ਖਾਸ ਚੀਜ਼ ਤਾਂ ਹੈ ਨਹੀਂ, ਬਟ ਜਿਹੜੀ ਅੱਜ ਸਬਜ਼ੀ ਬਣਾਉਣੀ ਹੈ ਨਾ, ਇਹਦੇ ਵਿੱਚ ਪਿਆਜ਼ ਨਹੀਂ ਹੈਗਾ। ਬਿਨਾਂ ਪਿਆਜ਼ ਦੇ ਅਸੀਂ ਆਲੂ ਮਟਰ ਦੀ ਸਬਜ਼ੀ ਬਣਾਵਾਂਗੇ। ਤੇ ਉਹਦੇ ਵਾਸਤੇ ਮੈਂ ਦੋ ਟਮਾਟਰ, ਅਦਰਕ ਦਾ ਟੁਕੜਾ ਤੇ ਹਰੀ ਮਿਰਚ ਲਈ ਹੈ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਕੱਟ ਲਿਆ ਤੇ ਇਹਨੂੰ ਹੁਣ ਅਸੀਂ ਗ੍ਰਾਈਂਡ ਕਰਾਂਗੇ ਹੈਂਡ ਬਲੈਂਡਰ ਦੀ ਸਹਾਇਤਾ ਨਾਲ। ਤੁਸੀਂ ਕਿਸੇ ਤਰ੍ਹਾਂ ਵੀ ਇਹਨੂੰ ਗ੍ਰਾਈਂਡ ਕਰ ਸਕਦੇ ਆ। ਤੇ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਇਹਨੂੰ ਮਿਕਸਰ 'ਚ ਬਣਾ ਲਵਾਂਗੇ। ਇਸ ਤਰ੍ਹਾਂ ਮਿਕਸਰ ਬਣ ਗਿਆ ਤੇ ਇਹ ਰੈਡੀ ਹੋ ਗਿਆ ਸਾਡਾ ਮਿਕਸਰ। ਤੁਸੀਂ ਵੀ ਇਸੇ ਤਰ੍ਹਾਂ ਪੇਸਟ ਜਿਹਾ ਬਣਾ ਲੈਣਾ ਇਹਦਾ ਚੰਗੀ ਤਰ੍ਹਾਂ। ਤੇ ਕੁੱਕਰ ਵਿੱਚ ਤੇਲ ਔਰ ਜੀਰਾ ਭੁੰਨ ਕੇ ਫਿਰ ਮੈਂ ਆਪਣਾ ਜਿਹੜਾ ਮਿਕਸਚਰ ਬਣਾਇਆ ਸੀ, ਉਹ ਪਾ ਦਿੱਤਾ। ਤੇ ਇਹਨੂੰ ਥੋੜ੍ਹਾ ਜਿਹਾ ਚਲਾਵਾਂਗੇ। ਇਹਦੇ 'ਚ ਜਿੱਦਾਂ ਹੁਣ ਪਾਣੀ ਜਿਹਾ ਹੁੰਦਾ ਨਾ ਟਮਾਟਰਾਂ ਵਿੱਚ, ਇਹਨੂੰ ਚੰਗੀ ਤਰ੍ਹਾਂ ਜਲਾ ਲਵਾਂਗੇ, ਮਤਲਬ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਵਿੱਚ ਵਿੱਚ ਚਲਾਈ ਜਾਵਾਂਗੇ, ਵਿੱਚ ਵਿੱਚ ਇੱਦਾਂ ਹੀ ਛੱਡ ਦੇਵਾਂਗੇ ਇਹਨੂੰ ਅਸੀਂ। ਤੇ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਜੂਗਾ ਨਾ, ਫਿਰ ਇਹਦਾ ਤੇਲ ਜਿਹੜਾ ਹੁੰਦਾ ਨਾ, ਵੱਖਰਾ ਹੋ ਜਾਂਦਾ ਉਹਦੇ ਨਾਲ, ਫਿਰ ਪਤਾ ਲੱਗ ਜਾਂਦਾ। ਹਾਂਜੀ, ਆਹ ਦੇਖੋ, ਹੁਣ ਤੇਲ ਵੱਖਰਾ ਹੋ ਗਿਆ, ਪਾਣੀ ਸਾਰਾ ਜਲ ਗਿਆ ਨਾ ਜਿਹੜਾ ਵੀ ਟਮਾਟਰਾਂ ਦਾ ਸੀਗਾ, ਤੇ ਟਮਾਟਰ ਦਾ ਕਲਰ ਵੀ ਚੇਂਜ ਹੋ ਗਿਆ ਥੋੜ੍ਹਾ ਜਿਹਾ। ਤੇ ਹੁਣ ਅਸੀਂ ਇਹਦੇ ਵਿੱਚ ਆਪਣਾ ਨਮਕ ਔਰ ਹਲਦੀ ਪਾ ਦੇਵਾਂਗੇ ਟੇਸਟ ਅਨੁਸਾਰ, ਜਿੰਨੀ ਵੀ ਸਾਨੂੰ ਚਾਹੀਦੀ ਆ, ਹੈ ਨਾ। ਹੋਰ ਵੀ ਤੁਸੀਂ ਜਿਹੜੇ ਮਸਾਲੇ ਪਾਉਂਦੇ ਆ, ਉਹ ਪਾ ਸਕਦੇ ਆ। ਸਾਡੇ ਨਾ ਮਸਾਲੇ ਘੱਟ ਵਰਤਦੇ ਆ, ਬੱਚੇ ਖਾਂਦੇ ਨਹੀਂ ਆ, ਇਸ ਕਰਕੇ ਮਤਲਬ ਹਰੀ ਮਿਰਚ ਪਾ ਲਈ ਹੈ ਇੱਕ, ਉੱਦਾਂ ਮਿਰਚ ਵਗੈਰਾ ਨਹੀਂ ਪਾਉਂਦੇ ਹੈਗੇ ਅਸੀਂ। ਤੇ ਆਲੂ ਮਟਰ ਪਾਏ ਵਿੱਚ ਅਸੀਂ, ਤੇ ਆਲੂ ਵੀ ਪਾਏ ਮੈਂ, ਕਿਉਂਕਿ ਬੱਚੇ ਆਲੂ ਪਸੰਦ ਕਰਦੇ ਆ। ਬੇਟਾ ਮੇਰਾ ਨਿਊਟਰੀ ਪਸੰਦ ਕਰਦਾ, ਤਾਂ ਮੈਂ ਥੋੜ੍ਹੀ ਜਿਹੀ ਨਿਊਟਰੀ ਵੀ ਵਿੱਚ ਪਾ ਲਈ ਹੈ। ਬੋਇਲ ਕਰਕੇ ਉਹਨੂੰ ਛੋਟੇ ਛੋਟੇ ਪੀਸ ਕਰਕੇ ਨਿਊਟਰੀ ਵੀ ਪਾ ਲਈ ਹੈ, ਕਿਉਂਕਿ ਬੱਚਿਆਂ ਦਾ ਵੀ ਦੇਖਣਾ ਹੁੰਦਾ, ਉਹ ਕੀ ਖਾਂਦਾ, ਉਹ ਕੀ ਖਾਂਦਾ, ਹੈ ਨਾ। ਇਹ ਸਾਰੇ ਘਰ ਦੀਆਂ ਸਮੱਸਿਆਵਾਂ ਹੁੰਦੀਆਂ, ਇੱਕ ਨੇ ਆਹ ਖਾਣਾ, ਇੱਕ ਨੇ ਉਹ ਖਾਣਾ। ਤੇ ਇਸ ਤਰ੍ਹਾਂ ਮੈਂ ਆਲੂ ਵੀ ਪਾ ਲਏ, ਮਟਰ ਵੀ ਤੇ ਨਿਊਟਰੀ ਵੀ ਪਾ ਲਈ, ਵੀ ਜਿਹਨੇ ਜੋ ਖਾਣਾ ਖਾਈ ਜਾਓ। ਤੇ ਥੋੜ੍ਹਾ ਜਿਹਾ ਇਹਨੂੰ ਚਲਾਉਣ ਤੋਂ ਬਾਅਦ ਅਸੀਂ ਨਾ ਇਹਨੂੰ ਦੇਖੋ, ਇਹਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਾ ਟਮਾਟਰਾਂ ਦਾ। ਫਿਰ ਅਸੀਂ ਦੋ ਕੁ ਸੀਟੀਆਂ ਵਜਾ ਲਵਾਂਗੇ ਚੰਗੀ ਤਰ੍ਹਾਂ। ਤੇ ਆਹ ਦੇਖੋ, ਸੀਟੀਆਂ ਵੱਜਣ ਤੋਂ ਬਾਅਦ ਸਾਡੀ ਸਬਜ਼ੀ ਰੈਡੀ ਹੈ। ਤੇ ਬਿਨਾਂ ਇਕੱਲੇ ਟਮਾਟਰਾਂ ਦੀ ਤਰੀ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ ਗ੍ਰੇਵੀ। ਤੇ ਆਓ ਫਿਰ ਬਣਾਓ ਇੱਦਾਂ ਦੀ ਸਬਜ਼ੀ ਤੇ ਖਾਓ ਤੇ ਦੱਸੋ ਫਿਰ ਕਿੱਦਾਂ।